ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆ ਸਟਾਰ ਸੋਲਰ ਤੋਂ ਗਗਨਦੀਪ ਸਿੰਘ ਔਰ ਅੱਜ ਆਪਾਂ ਪਿੰਡ ਕੋਟ ਭਾਈ ਪਹੁੰਚੇ ਹਾਂ, ਜੋ ਕਿ ਜ਼ਿਲ੍ਹਾ ਮੁਕਤਸਰ ਸਾਹਿਬ ਦੇ ਵਿੱਚ ਪੈਂਦਾ ਜੀ ਇਹ। ਇੱਥੇ ਆਪਾਂ ਬਾਈ ਜੀ ਆਪਾਂ 3 HP ਦੀ ਹਾਈ ਸਪੀਡ ਮੋਟਰ ਲਾਈ ਆ ਲੁੱਬੀ ਕੰਪਨੀ ਦੀ ਤੇ 3 ਇੰਚੀ ਪਾਈਪ ਹੈ ਜੀ ਇਹ। ਪ੍ਰੈਸ਼ਰ ਪੂਰੀ ਭਰੀ ਆਉਂਦੀ ਹੈ ਜੀ ਪਾਈਪ ਇਹ 3 ਇੰਚੀ ਦੀ। ਤੇ ਪਾਣੀ ਬਾਈ ਜੀ ਤੁਹਾਡੇ ਸਾਹਮਣੇ ਆ। ਹਾਈ ਸਪੀਡ ਮੋਟਰ ਆ ਲੁੱਬੀ ਕੰਪਨੀ ਦੀ ਤੇ ਮੋਨੋ ਬਲਾਕ ਬਾਈ ਜੀ ਹੈਗੀ ਇਹ, ਖੂਹ ਵਾਲੀ ਮੋਟਰ ਇਹ। 15 ਫੁੱਟ ਤੇ ਬਾਈ ਜੀ ਪਾਣੀ ਆ, ਪਾਣੀ ਦਾ ਲੇਵਲ ਆ ਜਿਹੜਾ। ਤੇ ਲੁੱਬੀ ਦੀ ਹਾਈ ਸਪੀਡ ਮੋਟਰ ਆ ਬਾਈ ਜੀ ਆਪਣੇ ਕੋਲ ਇਹ। ਤੇ ਲੁੱਬੀ ਦੀ ਆਪਣੀ ਕੋਲ ਏਸੀ ਕੇਬਲ ਆ ਜੀ, ਜਿਹੜੀ ਮੋਟਰ ਨੂੰ ਜਾਂਦੀ ਹੈਗੀ। ਤੁਹਾਨੂੰ ਹਰ ਵੀਡੀਓ ਦੇ ਵਿੱਚ ਅਸੀਂ ਇਹ ਕੇਬਲ ਤੇ ਮੋਟਰ, ਤਾਰ ਸਾਰਾ ਕੁਝ ਦਿਖਾਉਂਦੇ ਆ ਬਾਈ ਜੀ। ਇਹ ਗੌਰ ਨਾਲ ਦੇਖਿਆ ਕਰੋ, ਕਈ ਮੰਨ ਲਓ ਦੇਸੀ ਤਾਰਾਂ ਪਾ ਦਿੰਦੇ ਆ ਬਾਈ ਜੀ ਮੋਟਰਾਂ ਦੇ। ਤੇ ਬਹੁਤ ਵਧੀਆ ਪਾਣੀ ਬਣਿਆ ਬਾਈ ਦੇ। ਬਾਕੀ ਬਾਈ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਪਾਣੀ ਕਿਵੇਂ ਬਣਿਆ?
ਬਹੁਤ ਵਧੀਆ ਜੀ।
ਤਸੱਲੀ ਹੈ ਜੀ ਤੁਹਾਨੂੰ?
ਹਾਂਜੀ ਹਾਂਜੀ।
ਤੇ ਮੋਟਰ ਦੀ ਦੱਸ ਕਿੱਥੋਂ ਪਈ ਬਾਈ ਤੁਹਾਨੂੰ?
ਸਾਨੂੰ ਕੋਟ ਭਾਈ ਤੋਂ ਹੀ ਪਈ ਜੀ।
ਠੀਕ ਹੈ ਜੀ, ਬਹੁਤ ਵਧੀਆ ਪਾਣੀ ਬਣਿਆ, ਵਧਾਈਆਂ ਬਾਈ ਤੁਹਾਨੂੰ। ਤੇ ਪਾਣੀ ਬਾਈ ਤੁਹਾਡੇ ਸਾਹਮਣੇ ਆ। ਬਾਕੀ ਤੁਹਾਨੂੰ ਡਰਾਈਵ ਤੇ ਪੈਨਲ ਦਿਖਾ ਦਿੰਨੇ ਆ। 335 ਵਾਟ ਦੇ ਬਾਈ ਜੀ ਆਪਣੇ ਪੈਨਲ ਆ ਲੁੱਬੀ ਕੰਪਨੀ ਦੇ, 2024 ਮਾਡਲ। ਤੇ ਆਹ ਆਪਣਾ ਡਰਾਈਵ ਬਕਸ ਹੈ ਜੀ।
ਇਹਦਾ ਵਧੂਗੀ 48 ਤੇ 55 ਤੇ ਆਊਗੀ।
ਇਹ ਨੰਬਰਾਂ ਤੇ ਬਾਈ ਜੀ ਤੁਸੀਂ ਫੋਨ ਕਰਕੇ ਬਾਈ ਜੀ ਮੋਟਰਾਂ ਬੁੱਕ ਕਰਵਾ ਸਕਦੇ ਹੋ, ਮੋਟਰਾਂ ਦੇ ਰੇਟ ਬਾਰੇ ਪਤਾ ਕਰ ਸਕਦੇ ਹੋ। ਇਹ ਲੌਕ ਲੱਗਦਾ ਜੀ ਬਕਸੇ ਨੂੰ। ਤੇ ਕ੍ਰਪਟਨ ਦੀ ਆਪਣੀ ਡਰਾਈਵ ਆ ਬਾਈ ਜੀ।
ਦੋ ਵਾਰ ਹੋਰ ਲਵਾਉਣੀ ਆ।
ਪੂਰਾ ਹੈਵੀ ਵਧੀਆ ਬਕਸਾ ਬਾਈ ਜੀ ਇਹ। ਬਟਨ ਇਹਦੇ ਜਿਹੜਾ ਆਪਣਾ ਔਨ ਆਫ ਵਾਲਾ ਉਹ ਬਾਹਰ ਲੱਗਿਆ ਹੋਇਆ ਬਾਈ ਜੀ, ਮੋਟਰ ਨੂੰ ਔਨ ਤੇ ਆਫ ਕਰਨ ਵਾਸਤੇ। ਬਾਕੀ ਲੌਕ ਵਾਲੇ ਸਟੀਲੀ ਨਟ ਲੱਗੇ ਹੋਏ ਆ। ਪੂਰਾ ਹੈਵੀ ਸਟੈਂਡ ਆ ਬਾਈ ਜੀ ਆਪਣਾ। ਪਿੰਡ ਸਰਦਾਰਗੜ੍ਹ ਆ ਕੇ ਤੁਸੀਂ ਇਹ ਦੇਖ ਸਕਦੇ ਹੋ। ਅਸੀਂ ਆਪਦੀ ਵਰਕਸ਼ਾਪ ਦੇ ਵਿੱਚ ਇਹ ਸਟੈਂਡ ਤਿਆਰ ਕਰਦੇ ਆ ਬਾਈ ਜੀ। ਇਹ ਬਜ਼ਾਰੂ ਮਾਲ ਨਹੀਂ ਲਾਉਂਦੇ ਬਾਈ ਇਹ। ਬਾਕੀ ਪੈਨਲ ਤੁਹਾਨੂੰ ਦਿਖਾ ਦਿੰਨੇ ਆ, 10 ਪੈਨਲ ਲੱਗੇ ਹੋਏ ਆ ਇਹਦੇ ਤੇ 335 ਵਾਟ ਦੇ। ਫਿਟਿੰਗ ਬਾਈ ਜੀ ਤੁਸੀਂ ਦੇਖ ਸਕਦੇ ਹੋ, ਤੁਸੀਂ ਹਵਾ ਵਾਸਤੇ ਵੀ ਜਗ੍ਹਾ ਛੱਡੀ ਹੋਈ ਹੈ ਸਟੈਂਡ ਦੇ ਤੇ ਬਹੁਤ ਵਧੀਆ ਫਿਟਿੰਗ ਹੈ ਬਾਈ ਜੀ। ਬਾਕੀ ਫਿਟਿੰਗ ਵਾਲੇ ਮੁੰਡੇ ਬਹੁਤ ਆਪਣੇ ਵਧੀਆ ਫਿਟਿੰਗ ਕਰਦੇ ਆ ਇਹ, ਮਹਿਕਦੀਪ ਤੇ ਹੈਮਨ ਸਿੰਘ।
ਥੋੜਾ ਟਾਈਮ ਉਹ ਜਾਂਦੀ ਆ ਜਾਂ
ਤੇ ਬਹੁਤ ਵਧੀਆ ਪਾਣੀ ਬਣਿਆ ਬਾਈ। ਤੇ ਜਲਦ ਤੋਂ ਜਲਦ ਬਾਈ ਜੀ ਮੋਟਰਾਂ ਬੁੱਕ ਕਰਵਾਓ ਤੁਸੀਂ ਪਿੰਡ ਸਰਦਾਰਗੜ੍ਹ ਆ ਕੇ ਸਮਾਨ ਦੇਖ ਕੇ। ਬਾਕੀ ਆਪਣਾ YouTube ਤੇ ਚੈਨਲ ਆ ਬਾਈ ਜੀ, Baani Star Solar System, channel ਨੂੰ ਸਬਸਕ੍ਰਾਈਬ ਕਰਿਓ ਤੇ ਸੇਵਾ ਦਾ ਮੌਕਾ ਦਿਓ ਬਾਈ ਜੀ। ਧੰਨਵਾਦ।